ਤੁਸੀਂ ਸਰਵਣ ਕਰ ਰਹੇ ਹੋ, ਗੁਰੂ ਨਾਨਕ ਪਾਤਸ਼ਾਹ ਤੀਸਰੀ ਯਾਤਰਾ ਕਰਕੇ, ਤੀਸਰੀ ਉਦਾਸੀ ਕਰਕੇ ਤੇ ਵਾਪਸ ਆ ਰਹੇ ਆ। ਪਹਿਲੀ ਉਦਾਸੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਹਿੰਦੂ ਤੀਰਥਾਂ ਉੱਤੇ, ਦੂਜੀ ਪਹਾੜਾਂ ਦੇ ਵਿੱਚ, ਤੇ ਤੀਜੀ ਕੀਤੀ ਇਸਲਾਮਿਕ ਕੰਟਰੀਆਂ ਵਾਲੇ ਪਾਸੇ, Saudi Arab, Kuwait, Baghdad, Iraq, Iran, ਇਧਰਲੇ ਬੰਨੇ ਜਿੱਥੇ ਮੁਸਲਮਾਨਾਂ ਦਾ ਗੜ੍ਹ ਸੀ। ਤੇ ਹੈਰਾਨੀ ਦੀ ਗੱਲ ਇਹ ਆ, ਗੁਰੂ ਨਾਨਕ ਜਿੱਥੇ ਵੀ ਗਿਆ ਨਾ, ਕੋਈ ਨਹੀਂ ਅੜਿਆ। ਗੁਰੂ ਨਾਨਕ ਦੇ ਕੋਲ ਕਿਹੜੀਆਂ ਤੋਪਾਂ ਬੀੜੀਆਂ ਸੀ? ਅਸਲ ਵਿੱਚ ਗੱਲ ਇਹ ਆ ਵੀ ਗੁਰੂ ਨਾਨਕ ਦੀ ਅਪੀਲ ਤੇ ਦਲੀਲ ਬਹੁਤ ਵੱਡੀ ਆ। ਹਰ ਜਗ੍ਹਾ ਡਾਂਗ ਸੋਟਾ ਨਹੀਂ ਕੰਮ ਆਉਂਦਾ, ਕਈ ਵਾਰੀ ਤੁਹਾਡੀ ਦਲੀਲ ਏਡੀ ਵਧੀਆ ਹੋਣੀ ਚਾਹੀਦੀ, ਬੰਦੇ ਝੁਕਣ ਤੁਹਾਡੇ ਅੱਗੇ। ਹੁਣ ਤੁਸੀਂ ਇੰਨੇ ਬੈਠੇ ਹੋ, ਸਰਸਰੀ ਵੀ ਗੱਲ ਕਰੀਏ ਤੇ ਜ਼ਰੂਰੀ ਨਹੀਂ ਸਾਰੇ ਬੰਦੇ ਮੇਰੇ ਨਾਲ ਸਹਿਮਤ ਹੋਣਗੇ। ਕੋਈ ਨਾ ਕੋਈ ਬੰਦਾ ਤੇ ਕਹੂ, ਨਹੀਂ ਯਾਰ, ਮੈਂ ਨਹੀਂ ਤੇਰੇ ਨਾਲ ਸਹਿਮਤ ਹੈਗਾ। ਸਾਡੇ ਤੇ ਘਰ 'ਚ ਨਹੀਂ ਕਈ ਵਾਰੀ ਸਹਿਮਤੀ ਬਣਦੀ, ਮੁੰਡਾ ਨਹੀਂ ਮੰਨਦਾ, ਘਰ ਵਾਲੀ ਨਹੀਂ ਮੰਨਦੀ, ਮਾਂ ਨਹੀਂ ਮੰਨਦੀ ਜਾਂ ਪਿਓ ਨਹੀਂ ਮੰਨਦਾ। ਫਿਰ ਇਹਦਾ ਇਹ ਮਤਲਬ ਨਹੀਂ ਉਹਨੂੰ ਗਾਲੀਂ ਲੱਗ ਪਓ। ਆਪਣੀ ਦਲੀਲ ਏਡੀ ਵੱਡੀ ਕਰੋ ਵੀ ਅਗਲਾ ਮੰਨੇ। ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਫੇਸਬੁੱਕ ਦਾ ਜ਼ਮਾਨਾ ਵਾ, WhatsApp ਦਾ ਜ਼ਮਾਨਾ ਵਾ। ਇੱਥੇ ਕਿਸੇ ਦੀ ਪੋਸਟ ਪਾ ਦਈਏ ਨਾ ਤੇ ਥੱਲੇ ਕੋਈ ਕਮੈਂਟ ਕਰ ਦੇ ਵੀ ਮੈਂ ਨਹੀਂ ਮੰਨਦਾ, ਅਸੀਂ ਉਹਨੂੰ ਮਨਾਉਣਾ ਨਹੀਂ ਆ ਗੱਲ ਸਹੀ ਕਰਕੇ, ਉਹਨੂੰ ਮਾਂ ਭੈਣ ਦੀਆਂ ਗਾਲਾਂ ਭਾਵੇਂ ਕੱਢ ਦਈਏ। ਸਾਡੇ ਸਿੱਖਾਂ 'ਚ ਸਭ ਤੋਂ ਵੱਡੀ ਕਮਜ਼ੋਰੀ ਆ, ਅਪੀਲ ਤੇ ਦਲੀਲ ਖਤਮ ਹੋ ਗਈ ਆ, ਕਬਾਇੜਪੁਣਾ, ਹੰਕਾਰ ਤੇ ਲੜਾਈ ਚੁੱਕੀ ਫਿਰਦੇ ਗੱਲ ਗੱਲ ਤੇ। ਹੁਣ ਕਿੱਡੀ ਸਵਾਦ ਦੀ ਗੱਲ ਹੈ ਕਿ ਗੁਰੂ ਨਾਨਕ ਸੱਜਣ ਠੱਗ ਕੋ ਬੈਠਾ ਹੋਊਗਾ, ਜਿਹੜਾ ਬੰਦਾ ਕਈ ਸਾਲਾਂ ਤੋਂ ਬੰਦੇ ਮਾਰ ਮਾਰ ਕੇ ਖਾ ਰਿਹਾ, ਤੇ ਜਿੱਦਣ ਗੁਰੂ ਨਾਨਕ ਦੇ ਸਾਹਮਣੇ ਬੈਠਾ ਹੋਊਗਾ, ਗੁਰੂ ਨਾਨਕ ਨੇ ਕਿੱਡੀ ਦਲੀਲ ਦਿੱਤੀ ਹੋਊਗੀ ਵੀ ਠੱਗੀ ਛੱਡ ਕੇ ਤੇ ਸੱਜਣ ਬਣ ਗਿਆ। ਲੋਕੀ ਕਹਿੰਦੇ ਕੌਡਾ ਰਾਖਸ਼ ਬੰਦੇ ਭੁੰਨ ਭੁੰਨ ਕੇ ਖਾਂਦਾ ਹੁੰਦਾ ਹੈ। ਹੁਣ ਜਿਹੜਾ ਇੰਨੇ ਸਾਲਾਂ ਤੋਂ ਬੰਦੇ ਭੁੰਨ ਭੁੰਨ ਕੇ ਖਾ ਰਿਹਾ, ਜਿੱਦਣ ਗੁਰੂ ਨਾਨਕ ਦੇ ਸਾਹਮਣੇ ਖਲੋਤਾ ਹੋਊਗਾ, ਗੁਰੂ ਨਾਨਕ ਨੇ ਕਿਹੜਾ ਇਹੋ ਜਿਹਾ ਗਿਆਨ ਦਾ ਤੀਰ ਮਾਰਿਆ ਹੋਊਗਾ ਵੀ ਬੰਦੇ ਭੁੰਨਣੇ ਛੱਡ ਕੇ, ਮਾਰਨੇ ਛੱਡ ਕੇ ਤੇ ਪ੍ਰਚਾਰਕ ਬਣ ਗਿਆ। ਅਕਸਰ ਕੋਈ ਗੱਲ ਹੈਗੀ ਆ ਨਾ। ਹੁਣ ਉਦਾਹਰਨ ਇੱਕ ਹੋਰ ਮੈਂ ਦਿੰਦਾ ਤੁਹਾਨੂੰ। ਗੁਰੂ ਨਾਨਕ ਵਰਗੀ ਜਿਹੜੀ ਸੋਚ ਆ ਨਾ, ਜੇ ਅੱਜ ਦੁਨੀਆ ਅਪਣਾ ਲਵੇ ਤੇ ਕਲੇ ਕਲੰਦਰ, ਭੁੱਖ ਨੰਗ ਸਾਰੀ ਖਤਮ ਹੋ ਸਕਦੀ ਆ। ਗੁਰੂ ਨਾਨਕ ਪਾਤਸ਼ਾਹ ਬੈਠੇ ਆ ਮੱਕੇ, ਕਾਜੀ ਮੁੱਲਾ ਨੇ ਘੇਰਾ ਪਾਇਆ, ਵੱਡੇ ਵੱਡੇ ਇਸਲਾਮ ਦੇ ਵਿਦਵਾਨਾਂ ਨੇ ਗੁਰੂ ਨਾਨਕ ਨੂੰ ਘੇਰਾ ਪਾਇਆ। ਇਤਿਹਾਸ ਕਹਿੰਦਾ 360 ਕੁਐਸਚਨ ਕੀਤੇ ਉਹਨਾਂ ਗੁਰੂ ਨਾਨਕ ਨੂੰ। 360, ਸੁਣਿਓ ਜਰਾ। ਉਹਦੇ ਵਿੱਚੋਂ ਤਿੰਨਾਂ ਦਾ ਜ਼ਿਕਰ ਮੈਂ ਕਰਨਾ ਤੁਹਾਡੇ ਨਾਲ। 360 ਕੀਤੇ ਆ, ਹਰ ਗੱਲ ਦਾ ਜਵਾਬ ਦਿੱਤਾ ਬਾਬੇ ਨੇ, ਪਰ ਤਿੰਨਾਂ ਦਾ ਜ਼ਰੂਰੀ ਮੈਂ ਦੱਸੂੰਗਾ ਤੁਹਾਨੂੰ। ਕਾਜੀ ਨੇ ਆਖਿਆ, ਬਾਬਾ, ਇੱਕ ਗੱਲ ਦਾ ਜਵਾਬ ਦੇ ਵੀ ਤੂੰ ਕਹਿਣਾ ਰੱਬ ਇੱਕ ਆ, ਅੱਲਾ ਇੱਕ ਆ, ਵਾਹਿਗੁਰੂ ਇੱਕ ਆ, ਇੱਕ ਤੋਂ ਪਹਿਲਾਂ ਕੀ ਆ?
ਹੁਣ ਸਾਡੇ ਵਰਗਾ ਹੁੰਦਾ ਤੇ ਡਾਂਗ ਚੁੱਕ ਲੈਣੀ ਵੀ ਮੰਨਣਾ ਤੇ ਮੰਨ, ਨਹੀਂ ਤੇ ਗਾਂਹ ਜਾ। ਸਾਡੇ ਕੋਲ ਤੇ ਇਹੋ ਕੁਝ ਹੀ ਆ ਨਾ ਵੀ ਮੈਂ ਕਹਿਤੀ ਆ, ਨਹੀਂ ਮੰਨਣਾ ਤੇ ਗਾਂਹ ਜਾ। ਮਨਾਈ ਦਾ ਅਗਲੇ ਨੂੰ, ਮੈਦਾਨ ਨਹੀਂ ਛੱਡੀਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਾਜੀ ਕੋਈ ਨਹੀਂ, ਤੈਨੂੰ ਜਵਾਬ ਦਿੰਨੇ ਆ, ਮੋਤੀ ਲਿਆ ਥੋੜੇ ਜਿਹੇ। ਮੋਤੀ ਲਿਆਇਆ ਜਾਂ ਦਾਣੇ ਲਿਆਇਆ। ਮਹਾਰਾਜ ਕਹਿੰਦੇ ਗਿਣ। ਉਹਨੇ ਗਿਣਤੀ ਸ਼ੁਰੂ ਕੀਤੀ, 1, 2, 3। ਮਹਾਰਾਜ ਕਹਿੰਦੇ ਗਿਣਤੀ ਗਲਤ ਆ, ਗਿਣਤੀ ਦੁਬਾਰਾ ਕਰ। ਉਹਨੇ ਫਿਰ ਗਿਣਿਆ, 1, 2, 3। ਮਹਾਰਾਜ ਕਹਿੰਦੇ ਗਲਤ ਆ। ਕਾਜੀ ਖਿਝ ਗਿਆ, ਕਹਿੰਦਾ ਇਦਾਂ ਹੀ ਹੁੰਦਾ, 1, 2, 3। ਮਹਾਰਾਜ ਕਹਿੰਦੇ ਇੱਕ ਤੋਂ ਕਿਉਂ ਸ਼ੁਰੂ ਕਰਦਾ, ਇੱਕ ਤੋਂ ਪਹਿਲਾਂ ਬੋਲ ਕੁਝ। ਉਹ ਕਹਿੰਦਾ ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ। ਮਹਾਰਾਜ ਕਹਿੰਦੇ ਮੈਂ ਵੀ ਤੇ ਕਹਿੰਦਾ ਵੀ ਰੱਬ ਇੱਕ ਆ, ਵਾਹਿਗੁਰੂ ਇੱਕ ਆ, ਅੱਲਾ ਇੱਕ ਆ, ਭਗਵਾਨ ਇੱਕ ਆ, ਇੱਕ ਹੀ ਇੱਕ ਆ, ਇੱਕ ਤੋਂ ਪਹਿਲਾਂ ਕੁਝ ਨਹੀਂ ਹੈਗਾ। ਕਾਜੀ ਮੰਨ ਗਿਆ, ਕਹਿੰਦਾ ਵਾਹ। ਉਹਨੇ ਦੂਜਾ ਪ੍ਰਸ਼ਨ ਕੀਤਾ, ਉਹ ਕਹਿੰਦਾ ਬਾਬਾ ਤੂੰ ਕਹਿੰਦਾ ਵੀ ਖੁਦਾ ਸਾਰਿਆਂ 'ਚ ਹੀ ਆ, ਇੱਥੇ ਆ ਦੁਨੀਆ 'ਚ, ਤੇ ਜੇ ਰੱਬ ਦੁਨੀਆ 'ਚ ਹੋਵੇ ਤੇ ਦਿਸੇ ਨਾ? ਇਹ ਤੇ ਸਾਡਾ ਵੀ ਸਵਾਲ ਹੈਗਾ ਵੀ ਜੇ ਇੱਥੇ ਹੋਵੇ ਤੇ ਦਿਸੇ ਨਾ। ਐਵੇਂ ਮਰੀ ਜਾਂਦੇ ਰੱਬ ਇੱਥੇ ਆ, ਰੱਬ ਇੱਥੇ ਆ, ਇੱਥੇ ਹੋਵੇ ਤੇ ਸਾਨੂੰ ਦਿਸਦਾ ਕਿਉਂ ਨਹੀਂ? ਹੁਣ ਜਵਾਬ ਗੁਰੂ ਨਾਨਕ ਦਾ, ਕਾਜੀ ਨੇ ਤਾਂ ਸਵਾਲ ਕਰ ਦਿੱਤਾ, ਜਵਾਬ ਗੁਰੂ ਨਾਨਕ ਦੇਵੇਗਾ। ਸੱਚੀ ਸਰਕਾਰ ਕਹਿੰਦੇ ਕਾਜੀ ਸਾਹਿਬ ਦੁੱਧ ਦਾ ਬਾਟਾ ਮੰਗਾਓ ਇੱਕ। ਦੁੱਧ ਦਾ ਬਾਟਾ ਆ ਗਿਆ। ਮਹਾਰਾਜ ਨੇ ਦੁੱਧ ਦਾ ਬਾਟਾ ਬੜੇ ਧਿਆਨ ਨਾਲ ਵੇਖਿਆ ਤੇ ਕਾਜੀ ਵੱਲ ਨੂੰ ਕਰਕੇ ਆਖਿਆ, ਇਹਦੇ 'ਚ ਕੁਝ ਹੈਗਾ ਭਲਾ? ਕਾਜੀ ਨੇ ਸੋਚਿਆ ਬਾਬਾ ਵਾਹਵਾ ਹੀ ਸ਼ੌਕੀਨ ਜਾਪਦਾ, ਸਫਾਈ ਵਾਲਾ ਬੰਦਾ। ਉਹ ਚੇਲੇ ਨੂੰ ਕਹਿੰਦਾ ਜਾ ਮਾਂਜ ਕੇ ਦੁਬਾਰਾ ਭਰ ਕੇ ਲਿਆ ਓਏ ਦੁੱਧ। ਉਹ ਦੂਜੀ ਵਾਰੀ ਲਿਆ ਤੇ ਬਾਬੇ ਨੇ ਫੇਰ ਵੇਖਿਆ। ਬਾਬਾ ਕਹਿੰਦਾ ਇਹਦੇ 'ਚ ਹੈਗਾ ਕੁਝ? ਉਹਨੇ ਦੂਜਾ ਵੀ ਮੋੜ ਦਿੱਤਾ। ਜੋ ਤੀਜਾ ਬਾਟਾ ਆਇਆ, ਗੁਰੂ ਨਾਨਕ ਦੇ ਅੱਗੇ ਕੀਤਾ ਤੇ ਗੁਰੂ ਨਾਨਕ ਨੇ ਫੇਰ ਉਹ ਗੱਲ, ਇਹਦੇ 'ਚ ਹੈਗਾ ਕੁਝ? ਕਾਜੀ ਖਿਝ ਗਿਆ, ਕਹਿੰਦਾ ਕੁਝ ਨਹੀਂ ਹੈਗਾ। ਮਹਾਰਾਜ ਕਹਿੰਦੇ ਧਿਆਨ ਨਾਲ ਵੇਖ, ਦੁੱਧ 'ਚ ਕੁਝ ਹੈਗਾ ਈ। ਉਹ ਧਿਆਨ ਨਾਲ ਵੇਖ, ਕਹਿੰਦਾ ਕੋਈ ਕੱਖ ਕਾਣ, ਕੋਈ ਮੱਖੀ ਨਹੀਂ, ਕੋਈ ਮੱਛਰ ਨਹੀਂ, ਕੀ ਹੈਗਾ ਇਹਦੇ 'ਚ? ਮਹਾਰਾਜ ਕਹਿੰਦੇ 'ਚ ਦੇਸੀ ਘਿਓ ਹੈਗਾ ਵਾ। ਕਾਜੀ ਮੱਥੇ ਤੇ ਹੱਥ ਮਾਰ ਕੇ ਕਹਿੰਦਾ ਬਾਬਾ ਭੋਲਿਆ, ਇਹਦੇ ਸਾਰਿਆਂ ਨੂੰ ਪਤਾ ਵੀ ਦੁੱਧ 'ਚ ਦੇਸੀ ਘਿਓ ਹੈਗਾ, ਪਰ ਦੁੱਧ 'ਚੋਂ ਦੇਸੀ ਘਿਓ ਕੱਢਣ ਵਾਸਤੇ ਇੱਕ ਤਰੀਕਾ ਚਾਹੀਦਾ। ਪਹਿਲਾਂ ਦੁੱਧ ਨੂੰ ਲੱਗਦੀ ਆ ਜਾਗ ਗਰਮ ਕਰਕੇ ਖੱਟੇ ਦੀ, ਉਹਦਾ ਬਣਦਾ ਦਹੀਂ, ਫਿਰ ਉਹਨੂੰ ਰਿੜਕੀਦਾ, ਉਹਦੀ ਲੱਸੀ ਵੱਖ ਹੁੰਦੀ ਆ, ਮੱਖਣ ਵੱਖ ਹੁੰਦਾ ਵਾ, ਫੇਰ ਜਾ ਕੇ ਮੱਖਣ ਗਰਮ ਕਰੋ ਤੇ ਦੇਸੀ ਘਿਓ ਬਣਦਾ ਵਾ। ਬਾਬਾ ਦੁੱਧ 'ਚ ਦੇਸੀ ਘਿਓ ਹੈਗਾ ਵਾ, ਪਰ ਉਹਨੂੰ ਕੱਢਣ ਵਾਸਤੇ ਇੱਕ ਤਰੀਕਾ ਚਾਹੀਦਾ ਵਾ। ਮਹਾਰਾਜ ਕਹਿੰਦੇ ਇੱਥੇ ਖਲੋ ਜਾ, ਜਿੱਦਾਂ ਦੁੱਧ 'ਚ ਦੇਸੀ ਘਿਓ ਹੈਗਾ ਪਰ ਕੱਢਣ ਵਾਸਤੇ ਤਰੀਕਾ ਚਾਹੀਦਾ ਵਾ, ਰੱਬ ਇੱਥੇ ਲੋਕਾਂ ਦੇ ਵਿੱਚ ਉਹਨੂੰ ਵੇਖਣ ਵਾਸਤੇ ਸੇਵਾ ਤੇ ਸਿਮਰਨ ਦਾ ਇੱਕ ਤਰੀਕਾ ਚਾਹੀਦਾ ਵਾ। ਆ ਦਲੀਲ ਆ ਗੁਰੂ ਨਾਨਕ ਦੀ। ਕਾਜੀ ਨੇ ਤੀਸਰਾ ਤੇ ਲਾਸਟ ਕੁਐਸਚਨ ਕਰਕੇ ਆਖਿਆ, ਬਾਬਾ ਇਹਦਾ ਜਵਾਬ ਦੇ ਜਾ, ਮੈਂ ਤੇਰੀ ਹਰ ਗੱਲ ਮੰਨੂਗਾ। ਮਹਾਰਾਜ ਕਹਿੰਦੇ ਕੀ? ਕਹਿੰਦਾ ਮੈਂ ਮੰਨ ਗਿਆ ਵੀ ਅੱਲਾ ਇੱਕ ਆ, ਮੈਂ ਮੰਨ ਗਿਆ ਵੀ ਅੱਲਾ ਸਾਰੇ ਬੰਨੇ ਆ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੇਰੇ ਅੱਲਾ ਦੇ ਕੋਲੋਂ ਹੁਣੇ ਇੱਥੇ ਬੈਠਿਆਂ ਬੈਠਿਆਂ ਕੋਈ ਕਰਾਮਾਤ ਕਰਾਉਣੀ ਹੋਵੇ, ਇੱਥੇ ਬੈਠਿਆਂ ਬੈਠਿਆਂ ਪਤਾ ਨਾ ਲੱਗੇ ਕਿਸੇ ਨੂੰ, ਤੇਰੇ ਖੁਦਾ ਕੋਲੋਂ, ਤੇਰੇ ਅੱਲਾ ਕੋਲੋਂ ਕੋਈ ਕਰਾਮਾਤ ਕਰਵਾਈ ਜਾ ਸਕਦੀ ਆ? ਮਹਾਰਾਜ ਕਹਿੰਦੇ, ਕਾਜੀ ਸਾਹਿਬ, ਤੁਸੀਂ ਸਾਰਾ ਟੱਬਰ ਸਵੇਰ ਦੇ ਕੁਰਸੀਆਂ ਤੇ ਚੜ੍ਹ ਕੇ ਬੈਠੇ ਜੇ, ਮੈਂ ਬੈਠਾ ਥੱਲੇ। ਇਹਦਾ ਜਵਾਬ ਮੈਂ ਦਊਂ ਤਦ ਵੀ ਮੈਨੂੰ ਕੁਰਸੀ ਤੇ ਬਹਾਓ ਤੇ ਸਾਰੇ ਜਾਣੇ ਥੱਲੇ ਆਓ। ਮਹਾਰਾਜ ਨੂੰ ਕੁਰਸੀ ਤੇ ਬਹਾ ਬੈਠੇ ਤੇ ਸਾਰੇ ਕਾਜੀ ਭੱਜ ਕੇ ਥੱਲੇ ਬਹਿ ਗਏ। ਮਹਾਰਾਜ ਕਹਿੰਦੇ, ਹੁਣ ਬੋਲੋ ਕਿਹੜਾ ਪ੍ਰਸ਼ਨ ਆ? ਉਹ ਕਹਿੰਦੇ, ਬਾਬਾ, ਤੇਰੇ ਅੱਲਾ ਦੇ ਕੋਲੋਂ ਇੱਥੇ ਬੈਠਿਆਂ ਬੈਠਿਆਂ ਕੋਈ ਕਰਾਮਾਤ ਕਰਾਉਣੀ ਹੋਵੇ ਤੇ ਹੋ ਸਕਦੀ ਆ? ਮਹਾਰਾਜ ਕਹਿੰਦੇ, ਕਰਾਮਾਤ ਹੋ ਗਈ ਆ। ਕਾਜੀ ਇੱਕ ਦੂਜੇ ਦਾ ਮੂੰਹ ਵੇਖਣ ਲੱਗ ਪਏ। ਕਹਿੰਦੇ, ਸਾਨੂੰ ਨਹੀਂ ਪਤਾ ਲੱਗਾ ਕਿਹੜੀ ਕਰਾਮਾਤ ਹੋ ਗਈ। ਮਹਾਰਾਜ ਕਹਿੰਦੇ, ਧਿਆਨ ਨਾਲ ਵੇਖੋ, ਕਰਾਮਾਤ ਹੋ ਗਈ ਆ। ਕਾਜੀ ਕਹਿੰਦਾ, ਕੀ? ਬਾਬਾ ਕਹਿੰਦਾ, ਮੇਰੇ ਅੱਲਾ ਦੀ ਸਭ ਤੋਂ ਵੱਡੀ ਕਰਾਮਾਤ ਇਹੋ ਹੀ ਆ, ਉਹ 1 ਮਿੰਟ ਤੋਂ ਪਹਿਲਾਂ ਕੁਰਸੀਆਂ ਵਾਲੇ ਥੱਲੇ ਲੈ ਜਾਂਦਾ ਤੇ ਥੱਲੇ ਬੈਠੇ ਕੁਰਸੀਆਂ ਤੇ ਲੈ ਆਉਂਦਾ ਹੁੰਦਾ। ਦਲੀਲ ਏਡੀ ਵੱਡੀ ਕਰੋ, ਗਲ ਪਿਆਂ, ਗੰਦੀਆਂ ਮਾਂ ਭੈਣ ਦੀਆਂ ਗਾਲਾਂ ਕੱਢਿਆਂ ਨਹੀਂ। ਗੁਰੂ ਨਾਨਕ ਜਿੱਥੇ ਗਿਆ, ਗੁਰੂ ਨਾਨਕ ਨੇ ਦਲੀਲ ਨਾਲ ਬੰਦੇ ਮਨਾਏ ਆ। ਵਲੀ ਕੰਧਾਰੀ ਨੂੰ ਕੌਣ ਮਨਾਵੇ? ਪੱਥਰ ਹੀ ਸੁੱਟਿਆ ਸੀ ਨਾ, ਪਰ ਦਲੀਲਾਂ ਐਸੀਆਂ ਦਿੱਤੀਆਂ, ਵਲੀ ਕੰਧਾਰੀ ਵੀ ਗੁਰੂ ਨਾਨਕ ਦਾ ਮੁਰੀਦ ਹੋ ਗਿਆ। ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਭਾਈ ਲਾਲੋ, ਤੇਰੇ ਸ਼ਹਿਰ ਦੀ ਇੱਟ ਨਾਲ ਇੱਟ ਖੜਕਣ ਵਾਲੀ ਆ। ਜਦੋਂ ਧਰਮ ਤੇ ਰਾਜਨੀਤੀ 'ਚ ਗੰਦ ਪੈ ਜਾਵੇ ਨਾ, ਗੰਦੇ ਬੰਦੇ ਅੱਗੇ ਆ ਜਾਣ, ਉਦੋਂ ਇੱਕ ਵਾਰੀ ਉਥਲ ਪੁਥਲ ਹੋਣੀ ਹੁੰਦੀ, ਪੱਕੀ ਗੱਲ ਆ। ਇਹ ਬੰਦੇ ਨੂੰ ਵਹਿਮ ਜਿਹਾ ਵਾ ਵੀ ਮੈਂ, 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 ਮੈਂ ਨਾ ਹੋਵਾਂ ਤੇ ਕੰਮ ਨਾ ਚੱਲੇ, ਮੈਂ ਨਾ ਹੋਵਾਂ ਤੇ ਆਹ ਨਾ ਹੋਵੇ। ਜਿੱਦਣ ਤੂੰ ਪੁੱਤ ਨਹੀਂ ਹੀ ਹੈਗਾ, ਕੰਮ ਉਦਣ ਵੀ ਹੁੰਦੇ ਸੀ, ਜਿੱਦਣ ਨਹੀਂ ਹੋਏਗਾ, ਕੰਮ ਉਦਣ ਵੀ ਹੋਈ ਜਾਣੇ ਸਾਰੇ। ਕਿੱਡੇ ਕਿੱਡੇ ਕਲੌਂਤ ਤੁਰ ਕੇ ਸਾਡੇ ਤੋਂ ਪਹਿਲਾਂ ਦਾਦੇ ਪੜਦਾਦੇ ਸਾਡੇ ਆਂਹਦੇ ਹੁੰਦੇ ਨਾ, ਸਾਡੀਆਂ ਤੇ ਬੱਝੀਆਂ ਨਹੀਂ ਛੁੱਟਦੀਆਂ, ਕੰਮ ਅੜੇ। ਉਹੋ ਕੁਝ ਅਸੀਂ ਕਹੀ ਜਾਂਦੇ ਵੀ ਕੰਮ ਨਹੀਂ ਹੋਣੇ। ਤੂੰ ਜਾ ਕੇ ਵੇਖ, ਕੰਮ ਸਾਰੇ ਹੀ ਹੋਣਗੇ ਦੁਨੀਆ ਤੇ, ਕੋਈ ਕੰਮ ਨਹੀਂ ਅੜ ਸਕਦਾ। ਗੁਰਦੇਵ ਪਾਤਸ਼ਾਹ ਕਹਿੰਦੇ, ਭਾਈ ਲਾਲੋ, ਜਦੋਂ ਧਰਮ ਤੇ ਰਾਜਨੀਤੀ ਵਿੱਚ ਗੰਦੇ ਬੰਦੇ ਅੱਗੇ ਆ ਜਾਣ, ਲੋਕਾਂ ਦਾ ਜੀਣਾ ਦੁਰਭਰ ਹੋ ਜਾਵੇ, ਫਿਰ ਲੋਕਾਂ ਦੀਆਂ ਬਦ ਦੁਆਵਾਂ ਲੈ ਕੇ ਬਹਿ ਜਾਂਦੀਆਂ। ਰੱਬ ਡਾਂਗ ਨਹੀਂ ਮਾਰਦਾ, ਰੱਬ ਗੋਲੀ ਨਹੀਂ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਆਪਾਂ ਕਹਿ ਦਿੰਦੇ ਨਾ, ਉਹ ਫਲਾਣਾ ਤੇ ਯਾਰ ਚੰਗਾ ਭਲਾ ਬੰਦਾ ਲੀਡਰ, ਉਹ ਐਡੀ ਗਲਤੀ ਕਿੱਦਾਂ ਕਰ ਗਿਆ? ਕਰ ਗਿਆ ਨਹੀਂ, ਕਰਾਉਣ ਵਾਲਾ ਕਰਾ ਗਿਆ। ਜਦੋਂ ਉਥਲ ਪੁਥਲ ਹੋਣੀ ਹੁੰਦੀ ਹੈ, ਇਦਾਂ ਹੀ ਗਲਤੀਆਂ ਹੁੰਦੀਆਂ ਹੁੰਦੀਆਂ। ਜਦੋਂ ਉਹਨੇ ਮਾਣ ਦੇਣਾ ਹੁੰਦਾ, ਮੇਰੇ ਵਰਗੇ ਬੇਵਕੂਫਾਂ ਨੂੰ ਵੀ ਅਕਲ ਦੀ ਗੱਲ ਕਰਾ ਦਿੰਦਾ ਹੁੰਦਾ ਕਈ ਵਾਰੀ, ਜਦੋਂ ਉਹਨੇ ਮਾਣ ਦਿਵਾਉਣਾ ਹੋਵੇ।
ਮਹਾਰਾਜ ਨੇ ਉੱਥੇ ਇੱਕ ਸ਼ਬਦ ਉਚਾਰਿਆ, ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਭਾਈ ਲਾਲੋ ਵੇਖੀਂ ਇੱਥੇ ਬਣਦਾ ਕੀ ਆ। ਭਾਈ ਲਾਲੋ ਕਹਿੰਦਾ, ਬਾਬਾ ਤੂੰ ਵੀ ਚੱਲ ਮੇਰੇ ਨਾਲ, ਤੂੰ ਮੈਨੂੰ ਤਾਂ ਕਹਿੰਦਾ ਪਿੰਡ ਛੱਡ ਦੇ। ਮਹਾਰਾਜ ਕਹਿੰਦੇ ਤੂੰ ਚੱਲ ਜਾ, ਮੈਂ ਇੱਥੇ ਰਹਿ ਕੇ ਤਮਾਸ਼ਾ ਵੇਖਣਾ ਬਣਦਾ ਕੀ ਆ। ਜਿਹੜੇ ਕੱਲ ਤੱਕ ਤੁਹਾਡਾ ਚੰਮ ਲਾਹੁੰਦੇ ਸੀ, ਜਿੱਦਣ ਆਪਣਾ ਚੰਮ ਲੱਥੇ। ਵੇਖੋ ਸਾਰੀ ਉਮਰ ਸਲੂਟ ਨਹੀਂ ਵੱਜਣੇ। ਇੱਥੇ ਕਈ ਵਾਰੀ ਡਾਕਟਰਾਂ ਨੂੰ ਵੀ ਹਸਪਤਾਲਾਂ 'ਚ ਦਾਖਲ ਹੋਣਾ ਪੈ ਜਾਂਦਾ ਤੇ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਹੁੰਦੇ ਆ। ਸਦਾ ਦਿਨ ਇੱਕੋ ਜਿਹੇ ਨਹੀਂ ਰਹਿਣੇ। ਡਰ ਬੰਦਿਆ ਕੁਦਰਤ ਰਾਣੀ ਦੇ ਕੋਲੋਂ, ਪਤਾ ਨਹੀਂ ਕਿਹੜੇ ਵੇਲੇ ਉਹਨੇ ਪਾਸਾ ਪਰਤ ਕੇ ਕਿਹਨੂੰ ਕਿੰਨਾ ਲੋੜਵੰਦ ਬਣਾ ਦੇਣਾ। ਆਹ ਹੜ੍ਹ ਆਏ ਸੀ ਨਾ ਪੰਜਾਬ 'ਚ, 100-100 ਕਿੱਲੇ ਵਾਲੇ ਵੀ ਲੋੜਵੰਦ ਬਣਾ ਦਿੱਤੇ 1 ਮਿੰਟ ਤੋਂ ਪਹਿਲਾਂ ਰੱਬ ਨੇ। ਕੁਦਰਤ ਆ, ਕੁਦਰਤ ਅੱਗੇ ਅੜਨ ਦੀ ਲੋੜ ਨਹੀਂ। ਗੁਰਦੇਵ ਪਾਤਸ਼ਾਹ ਕਹਿੰਦੇ ਭਾਈ ਲਾਲੋ ਤੂੰ ਪਿੰਡ ਛੱਡ, ਮੈਂ ਰਹੂੰ ਇੱਥੇ। ਸੱਚੀ ਸਰਕਾਰ ਉੱਥੇ ਨੇ। ਤੇ ਏਮਨਾਬਾਦ ਉੱਤੇ ਹਮਲਾ ਕੀਤਾ ਜ਼ਹੀਰੁੱਦੀਨ ਬਾਬਰ ਨੇ। ਗੁਰੂ ਨਾਨਕ ਦੇ ਬੋਲ ਸੱਚ ਹੋਏ। ਬਾਬਰ ਚੜ੍ਹ ਕੇ ਆਇਆ ਤੇ ਸਵਾਦੀ ਗੱਲ ਗੁਰੂ ਨਾਨਕ ਨੇ ਲਿਖੀ ਅਗਲੇ ਬੰਨੇ। ਉਹ ਕਹਿੰਦੇ ਜਦੋਂ ਬਾਬਰ ਆ ਗਿਆ ਨਾ ਚੜ੍ਹ ਕੇ ਲੜਨ ਵਾਸਤੇ ਸਾਹਮਣੇ, ਤੇ ਏਮਨਾਬਾਦ ਵਾਲੇ ਇੰਨੇ ਨਿਕੰਮੇ ਨਿਕਲੇ ਵੀ ਲੜਨ ਦੀ ਬਜਾਏ ਤੇ ਟੂਣੇ ਟੱਪਣਿਆਂ ਦੇ ਕਰਨ ਲੱਗ ਪਏ, ਮੰਤਰ ਪੜ੍ਹਨ ਲੱਗ ਪਏ। ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਨੇ ਕਿਹਾ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਜਦੋਂ ਬਾਬਰ ਆਇਆ ਤੇ ਏਮਨਾਬਾਦ ਵਾਲੇ ਲੜੇ ਤੇ ਕੋਈ ਬੰਦਾ ਨਾ। ਅਗਲੇ ਬੰਨੇ ਪੰਡਤ ਬਹਾ ਦਿੱਤੇ, ਕਾਜੀ ਮੁੱਲਾ ਬਹਾ ਦਿੱਤੇ, ਕਹਿੰਦੇ ਵੀ ਟੂਣੇ ਕਰੋ, ਮੰਤਰ ਪੜ੍ਹੋ, ਬਾਬਰ ਦੀਆਂ ਫੌਜਾਂ ਅੰਨ੍ਹੀਆਂ ਕਰ ਦਿਓ। ਬਾਬਰ ਆਪਣੇ ਸਿਪਾਹੀਆਂ ਨੂੰ ਕਹਿੰਦਾ ਵੀ ਏਮਨਾਬਾਦ ਵਾਲੇ ਤੇ ਬਾਅਦ 'ਚ ਕੁੱਟਣੇ, ਪਹਿਲਾਂ ਉਹ ਬੋਦੀਆਂ ਵਾਲੇ ਫੜ ਫੜ ਲਿਆਓ ਮੇਰੇ ਕੋਲ ਸਾਰੇ ਇਕੱਠੇ ਕਰਕੇ, ਜਿਨ੍ਹਾਂ ਸਵੇਰ ਦਾ ਧੂੰਆਂ ਉਡਾਇਆ ਸਾਹਮਣੇ ਖਲੋ ਗਏ। ਪੰਡਤ ਵੀ ਕੁੱਟੇ, ਕਾਜੀ ਮੁੱਲਾ ਵੀ ਕੁੱਟੇ। ਇੱਕ ਗੱਲ ਕਹਿ ਕੇ ਤੇ ਮੈਂ ਢਾਡੀ ਸਿੰਘਾਂ ਕੋਲੋਂ ਸੇਵਾ ਲੈਣ ਲੱਗਾ। ਅਨਪੜ੍ਹ ਬੰਦਾ ਵਹਿਮੀ ਪਖੰਡੀ ਹੋਵੇ ਤੇ ਘਾਟਾ ਨਹੀਂ ਆ, ਕਿਉਂਕਿ ਹੈ ਹੀ ਅਨਪੜ੍ਹ ਆ। ਪਰ ਜੇ ਪੜ੍ਹਿਆ ਲਿਖਿਆ ਬੰਦਾ ਵੀ ਵਹਿਮੀ ਤੇ ਪਖੰਡੀ ਹੋਵੇ, ਸਮਾਜ ਦੇ ਨਾਂ ਤੇ ਕਲੰਕ ਆ। ਹੁਣ ਜੇ ਡਾਕਟਰ ਵੀ ਨਗਾਂ ਵਾਲੀਆਂ ਛਾਪਾਂ ਪਾਈ ਫਿਰੇ ਤੇ ਫਿਰ ਤੇ ਦਿੱਤੀ ਗਈ ਦਵਾਈ, ਹੋ ਗਿਆ ਇਲਾਜ ਸਾਰਿਆਂ ਦਾ ਟਾਈਮ ਨਾਲ। ਜੇ ਵਕੀਲ ਵੀ ਤਵੀਤ ਪਾਈ ਫਿਰੇ ਗਲ 'ਚ, ਫਿਰ ਤੇ ਉਹ ਕੇਸ ਜਿੱਤੇ ਗਏ ਨਾ ਸਾਰੇ। ਅਨਪੜ੍ਹ ਬੰਦਾ ਵਹਿਮੀ ਪਖੰਡੀ ਹੋਵੇ, ਮੇਰੀ ਗੱਲ ਫੇਰ ਬੰਨ੍ਹ ਕੇ ਰੱਖਿਓ, ਅਨਪੜ੍ਹ ਬੰਦਾ ਜਿਹੜਾ ਸਕੂਲੇ ਨਹੀਂ ਗਿਆ, ਜਿਹਨੂੰ ਪਤਾ ਹੀ ਨਹੀਂ ਕੁਝ, ਉਹ ਬੰਦਾ ਵਹਿਮੀ ਪਖੰਡੀ ਹੋਵੇ, ਉਹ ਸਮਾਜ ਲਈ ਘਾਤਕ ਨਹੀਂ ਹੈਗਾ। ਪਰ ਪੜ੍ਹਿਆ ਲਿਖਿਆ ਬੰਦਾ ਆਈਲਟਸ ਦੇ ਬੈਂਡ ਲੈਣ ਵਾਸਤੇ ਜੇ ਸਾਡੇ ਧੀਆਂ ਪੁੱਤ ਉਸ ਬਾਬੇ ਦੇ ਚੱਕਰ ਕੱਢਣ ਜਿਹਨੇ ਕਦੀ ਮੱਝਾਂ ਵੀ ਸਕੂਲ ਲਾਗੋਂ ਨਹੀਂ ਕੱਢੀਆਂ, ਫੇਰ ਤੇ ਸਰ ਗਿਆ, ਆ ਗਏ ਬੈਂਡ ਟਾਈਮ ਦੇ ਨਾਲ। ਬੈਂਡ ਉਹਦੇ ਕੋਲ ਲੱਭਣ ਡਿਆ ਜਿਹਨੇ ਊੜਾ ਐੜਾ ਨਹੀਂ ਪੜ੍ਹ ਕੇ, ਪੂਰਨੇ ਨਹੀਂ ਪਾਏ ਫੱਟੀ ਦੇ ਉੱਤੇ ਕਦੀ।
ਇੱਧਰ ਚਲੇ ਜਾਓ ਨਾ ਰੋਪੜ ਸਾਈਡ, ਇੱਕ ਬਾਬਾ ਹੋਰ ਉੱਠਿਆ, ਉਹ ਕਹਿੰਦੇ ਪਾਸਪੋਰਟ ਤੇ ਘੁੱਗੀਆਂ ਵਾਹਵਾ ਦਈ ਜਾਂਦਾ, ਅੰਬੈਸੀਆਂ ਨੂੰ ਅੱਗ ਲਾ ਦਿਓ ਫਿਰ ਟਾਈਮ ਨਾਲ, ਜੇ ਇਦਾਂ ਹੀ ਪਾ ਵੀ ਜੇ ਲੱਗਣੇ ਹੋਣ ਤੇ ਕੰਮ ਸੌਖਾ ਹੋ ਗਿਆ ਭਾਈ ਇਹ ਤੇ ਫਿਰ।